ਆਪਣੇ ਪੰਜਾਬ ਵਾਲਿਆਂ ਦਾ ਲੈਵਲ ਹੀ ਅੱਡ ਹੈ।
ਬਾਈ ਹਰਿਆਣੇ ਤੋਂ ਫਾਰਮ ਬਾਈ ਉਹਨਾਂ ਦਾ ਇੱਧਰ।
ਓਏ ਰਾਜੂ, ਓਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਾਈਮ ਹੋ ਗਿਆ ਜੀ ਸੁਬਾਹ ਦੇ 7 ਵਜੇ ਦਾ ਤੇ ਅੱਜ ਹੈ ਜੀ ਆਪਣਾ ਪੁਸ਼ਕਰ 'ਚ ਦਿਨ ਦੂਸਰਾ। ਤੇ ਅਸੀਂ ਅੱਜ 5:30 ਵਜੇ ਉੱਠ ਖੜੇ ਸੀਗੇ ਤੇ ਉਦੋਂ ਬਾਅਦ ਸ਼ਹਿਰ ਦੇ ਵਿੱਚ ਵਾਕ ਕਰ ਲਈ 4-5 ਕਿਲੋਮੀਟਰ। ਤੇ ਕਾਫੀ ਸ਼ਹਿਰ 'ਚ ਕਾਫੀ ਰੌਣਕ ਸੀ ਕਿਉਂਕਿ ਲੋਕ ਪੂਜਾ ਕਰਨ ਆਏ ਹੋਏ ਸੀ ਆਪਦੀ, ਜਿਨ੍ਹਾਂ ਦੀ ਆਸਥਾ ਹੈ, ਦੂਰੋਂ ਦੂਰੋਂ ਲੋਕ ਆਏ ਹੋਏ ਸੀ, ਉਹ ਆਪਦੀ ਪੂਜਾ ਵਗੈਰਾ ਕਰ ਰਹੇ ਸੀ। ਤੇ ਹੁਣ ਆਪਾਂ ਹੋਟਲ ਦੇ ਕੋਲ ਆਪਾਂ ਵਾਪਸ ਆ ਗਏ ਤੇ ਦੂਸਰੇ ਬੰਦਿਆਂ ਨੂੰ ਵੀ ਉਠਾਉਣੇ ਕਰਦੇ ਆ। ਜਿਹੜਾ ਅੱਜ ਦਾ ਦਿਨ ਹੈ ਜੀ, ਆਪਾਂ ਸਾਰਾ ਪੁਸ਼ਕਰ 'ਚ ਹੀ ਘੁੰਮਣਾ ਹੈ ਤੇ ਇੱਕ ਦੁਪਹਿਰੇ ਜੇ ਕੁਝ ਟਾਈਮ ਮਿਲੂਗਾ ਅਜਮੇਰ ਸ਼ਰੀਫ ਦਰਗਾਹ ਤੇ ਚੱਲਣਾ ਹੈ। ਤੇ ਅੱਜ ਦਾ ਸਾਰਾ ਉੱਥੇ ਸ਼ਡਿਊਲ ਲਿਖਿਆ ਹੋਇਆ ਸੀਗਾ, 3, 4, 5 ਇਹ ਮੇਨ ਦਿਨ ਨੇ, ਲਾਸਟ ਦਿਨ ਨੇ ਮੇਲੇ ਦੇ ਤੇ ਮੇਨ ਦਿਨ ਨੇ। ਤੇ ਇੱਕ ਇੱਥੇ ਆਪਣਾ ਮੇਲਾ ਗਰਾਊਂਡ ਹੈ, ਉੱਥੇ ਈਵੈਂਟਸ ਵਗੈਰਾ ਹੋਣੇ ਨੇ, ਜਿਵੇਂ ਮੁੱਛਾਂ ਦਾ ਕੰਪੀਟੀਸ਼ਨ, ਮਟਕਾ ਚੱਕ ਕੇ ਯਾਨੀ ਕਿ ਰੇਸ ਹੋਊਗੀ, ਕ੍ਰਿਕਟ ਦੇ ਕੰਪੀਟੀਸ਼ਨ ਹੋਣਗੇ ਤੇ ਕਾਫੀ ਈਵੈਂਟ ਹੋਣੇ ਨੇ। ਵਿੱਚ ਦੀ ਆਪਾਂ ਨੂੰ 11-12 ਵਜੇ ਟਾਈਮ ਮਿਲੂਗਾ, ਉਸ ਟਾਈਮ ਆਪਾਂ ਅਜਮੇਰ ਸ਼ਰੀਫ ਦਰਗਾਹ ਦੇਖਣ ਚੱਲਾਂਗੇ ਤੇ ਨਾਲੇ ਤੁਹਾਨੂੰ ਘੋੜੀਆਂ ਘਾੜੀਆਂ, ਜਿਹੜਾ ਸਾਰਾ ਊਠਾਂ ਦਾ, ਪਸ਼ੂਆਂ ਦਾ ਮੇਲਾ, ਉਹ ਸਾਰਾ ਦਿਖਾਵਾਂਗੇ ਸ਼ਾਮ ਤੱਕ। ਤੇ ਅੱਜ ਆਪਾਂ ਦੂਸਰਾ ਦਿਨ ਵੀ ਇੱਥੇ ਹੀ ਰੁਕਾਂਗੇ। ਰਾਤ ਤਾਂ ਹਨੇਰੇ ਜਿਹੇ 'ਚ ਪੂਲ ਦਿਖਾਇਆ ਸੀ ਤੁਹਾਨੂੰ, ਹੁਣ ਦਿਨੇ ਦਿਖਾਉਣੇ ਆ। ਵਾਹ, ਨੀਲਾ ਨੀਲਾ ਪਾਣੀ। ਫਿਰ ਉਧਰ ਦੇਖ ਕੇ ਆਈਏ ਆਪਾਂ।
ਬਹੁਤ ਸੋਹਣਾ, ਮੈਂ ਦੇਖ ਕੇ ਆਇਆ।
ਹਾਂ, ਪਹਿਲਾਂ ਆਪਾਂ ਉਹ ਬੁੱਕ ਕਰਦੇ ਸੀ ਟੈਂਟ, ਫਿਰ ਬਸ ਐ ਸੀ ਵੀ
ਰਾਤ ਜਿਹੜੇ ਪਾਣੀ 'ਚ ਡੁਬਕੀਆਂ ਮਾਰਦੇ ਤੇ ਉਂਗਲ ਨਹੀਂ ਲੱਗੀ।
ਕਿਵੇਂ?
ਰਾਤ ਜਿਹੜੇ ਪਾਣੀ 'ਚ ਡੁਬਕੀਆਂ ਮਾਰ ਮਾਰ ਨਹਾਉਂਦੇ ਤੇ ਅੱਜ ਤਾਂ ਉਂਗਲ ਨਹੀਂ ਲੱਗਦੀ।
ਹਾਂ, ਉਂਗਲ ਕਿਵੇਂ ਲੱਗੂ, ਰਾਤ ਨੂੰ ਠਰ ਗਿਆ। ਹੁਣ
ਹੂੰ।
ਆਪਾਂ ਟੈਂਟ ਵੀ ਬੁੱਕ ਕਰ ਸਕਦੇ ਸੀ ਯਾਰ।
ਹੂੰ। ਇਹ ਕਿੰਨੀ ਸੀਟਿੰਗ ਸੀ ਇਹਨਾਂ ਦੇ ਟੈਂਟ 'ਚ, ਦੱਸਿਆ ਉਹਨਾਂ ਨੇ?
ਇਹਨਾਂ ਨੇ ਵੀ ਹੈਗੀ ਸੀਗੀ, ਹਾਂ, ਟ੍ਰਿਪਲ ਸ਼ੇਅਰਿੰਗ ਵੀ ਸੀਗੀ। ਠੀਕ ਹੈ ਸੈਟਅਪ ਤਾਂ ਇਹਨਾਂ ਦਾ।
ਨਾਈਟ ਆਊਟ ਜਿਵੇਂ ਉਰੇ ਬੈਠ ਜਾਂਦੇ ਘੰਟਾ ਦੋ ਘੰਟੇ ਬਾਅਦ।
ਹਾਂ, ਘੰਟਾ ਦੋ ਘੰਟੇ ਬਹਿ ਜਾਂਦੇ, ਸਹੀ ਹੈ।
ਹਾਂ।
ਸਾਗ ਹੀ ਹੋਊਗਾ, ਪਾਲਕ ਲੱਗਦਾ ਯਾਰ ਮੈਨੂੰ ਤਾਂ।
ਹੂੰ।
ਆ ਵੀ ਸਹੀ ਹੈ ਯਾਰ ਕੰਮ।
ਛੋਟਾ ਦੇਖੋ, ਇਹਨਾਂ ਨੇ ਟਰੈਕਟਰ ਦੀ ਜਗ੍ਹਾ ਰੋਟਾਵੀਟਰ ਲਗਾ।
ਆ ਰੂਟਾਵੇਟਰ ਇਹ ਜਾਂ ਤਾਂ ਮੈਂ ਵੀ ਲਿਆਵਾਂ ਸਬਜ਼ੀਆਂ ਵਾਸਤੇ ਯਾਰ, ਵਧੀਆ ਰਹਿੰਦਾ।
ਵਧੀਆ ਰਹਿੰਦਾ ਜੀ ਇਹ।
ਮਿੱਟੀ ਵੀ ਬਹੁਤ ਉਪਜਾਊ ਆ ਜੇ ਕਹੀਏ, ਦੇਖੋ ਕਿੰਨਾ ਫੈਲਿਆ ਹਨਾ ਥੋੜ੍ਹਾ ਜਿਹਾ।
ਮਿੱਟੀ ਵੀ ਉਪਜਾਊ ਹੈ ਖੈਰ।
ਪੂਰੀ ਉਪਜਾਊ ਆ।
ਇੱਥੇ ਤਾਂ ਫਿਰ ਯਾਰ ਲੇਕ ਹੈ ਨਾ, ਜੇ ਸ਼ਹਿਰ ਜਿੱਥੇ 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 ਵੀ ਦੁਨੀਆ 'ਚ ਸ਼ਹਿਰ ਵਸੇ ਨੇ ਪਹਿਲਾਂ ਪੁਰਾਣੇ, ਉਹ ਵਸੇ ਹੀ ਤਾਂ ਕਰਕੇ ਨੇ ਵੀ ਉੱਥੇ ਵੀ ਪਾਣੀ ਦਾ ਕੋਈ ਨੈਚੁਰਲ ਸੋਰਸ ਸੀਗਾ, ਤਾਂ ਕਰਕੇ ਉੱਥੇ ਲੋਕ ਵਸੇ ਨੇ। ਜਿੱਥੇ ਪਹਿਲਾਂ ਪਾਣੀ ਨਹੀਂ ਹੁੰਦਾ ਸੀ, ਉਹਨੂੰ ਲਿਜਾਣ ਦੇ ਸਾਧਨ ਤਾਂ ਹੁੰਦੇ ਹੀ ਨਹੀਂ ਸੀ। ਬਸ ਜਿੱਥੇ ਪਾਣੀ ਹੁੰਦਾ ਸੀ ਉਹੀ ਲੋਕ ਅਮੀਰ ਸੀ ਤੇ ਉਹੀ ਲੋਕ ਉੱਥੇ ਵਸਦੇ ਸੀ ਆ ਕੇ।
ਸ਼ਹਿਰ ਤਕਰੀਬਨ ਛੋਟੀ ਪਹਾੜੀਆਂ ਨਾਲ ਸ਼ਹਿਰ ਦੇ ਆਲੇ ਦੁਆਲੇ ਛੋਟੀਆਂ ਪਹਾੜੀਆਂ ਦੇਖੀਆਂ ਇੱਧਰ।
ਹਾਂ, ਇਹ ਜਿਹੜੀ ਅਰਾਵਲੀ ਪਰਬਤ ਦੀ ਰੇਂਜ ਹੈ, ਇੱਥੋਂ ਸਟਾਰਟ ਹੁੰਦੀ ਹੈ ਨਾ, ਮੈਂ ਮੈਪ 'ਚ ਦੇਖਿਆ ਸੀ, ਤੇ ਉਹ ਮਾਊਂਟ ਆਬੂ ਅੱਗੇ ਤੱਕ ਉਧਰ ਗੁਜਰਾਤ ਵਾਲੀ ਸਾਈਡ ਤੱਕ ਜਾਂਦੀ ਹੈ ਇਹ।
ਹੂੰ। ਠੀਕ ਹੈ।
ਗੱਡੀ 'ਚੋਂ ਆਪਾਂ ਜੀ ਔਲਖ ਦਾ ਸਾਈਕਲ ਕੱਢ ਲਿਆ ਤੇ ਹੁਣ ਆਪਾਂ ਥੋੜ੍ਹਾ ਜਿਹਾ ਟਸ਼ਨ ਕਰਨ ਜਾਵਾਂਗੇ। ਹੁਣ ਆਪਣੇ ਕੋਲੇ ਥੋੜ੍ਹਾ ਜਿਹਾ ਟਾਈਮ ਸੀ ਜੀ, ਇਸ ਕਰਕੇ ਔਲਖ ਦਾ ਪੋਰਟੇਬਲ ਸਾਈਕਲ ਹੈ ਜਿਹੜਾ ਉਹ ਆਪਾਂ ਚੱਕ ਲਿਆ ਤੇ ਸਾਹਮਣੇ ਨਿਕਲ ਗਏ ਪਹਾੜਾਂ ਵੱਲ ਨੂੰ, ਸ਼ਹਿਰ ਨੂੰ। ਤੇ ਦੇਖਦੇ ਹਾਂ ਜਿੱਥੋਂ ਤੱਕ ਜਾਇਆ ਗਿਆ, ਨਜ਼ਾਰਾ ਜਾਇਆ ਤਾਂ ਜੇ ਨਜ਼ਰ ਫੀਲ ਗੁੱਡ ਹੋਇਆ ਓਨਾ ਚਿਰ ਤੁਰੇ ਚੱਲਾਂਗੇ, ਉਸ ਤੋਂ ਬਾਅਦ ਆ ਜਾਂਗੇ ਵਾਪਸ। ਆਪਾਂ ਤਾਂ ਐਕਸਪਲੋਰ ਕਰਨ ਦੇ ਚੱਕਰ 'ਚ ਆ ਵੱਡੇ ਪਾਣੀ ਦੇ ਜਾਣੀ ਕਿ ਸੂਏ ਜਿਹੇ 'ਚ ਹੀ ਆ ਵੜੇ ਕਿਤੇ। ਸ਼ਾਇਦ ਮੈਨੂੰ ਲੱਗਦਾ ਵੀ ਜਿਹੜਾ ਲੇਕ ਦਾ ਪਾਣੀ ਇਕੱਠਾ ਹੁੰਦਾ ਇਹਨਾਂ ਵਿੱਚ ਦੀ ਜਾਂਦਾ ਹੋਊ ਬਾਰਿਸ਼ ਦਾ ਪਾਣੀ, ਵੀ ਪਾਣੀ ਵੇਸਟ ਨਾ ਹੋਵੇ। ਦੇ ਕੇ ਆਉਣਾ ਕਿਹੜਾ ਦੇ ਆ ਤੂੰ, ਹਜੇ ਫਿਰ ਫ੍ਰੀ ਹੈ, ਤਿਆਰ ਹੋ ਗਿਆ। ਨਹੀਂ ਮੌਜਾ ਕੋਈ ਨਹੀਂ, ਇਹ ਵੀ ਆਪਾਂ ਇੱਕ ਗਿਫਟ ਕਰਾ ਲਾਂਗੇ ਕਿਸੇ ਨਾ ਕਿਸੇ ਤੋਂ, ਵੀਰ ਭਾਈ ਤੋਂ। ਹਾਂ ਜਾ ਆ। ਟਾਈਮ ਹੋ ਗਿਆ ਜੀ 8:15 ਦਾ ਤੇ ਆਪਾਂ ਬੰਦੇ ਆਪਣੇ ਸਾਰੇ ਰੈਡੀ ਹੋ ਗਏ ਤੇ ਹੁਣ ਆਪਾਂ ਚੱਲਦੇ ਆਂ ਬਾਜ਼ਾਰ ਵੱਲ ਨੂੰ। ਪਹਿਲਾਂ ਤਾਂ ਆਪਾਂ ਬ੍ਰੇਕਫਾਸਟ ਕਰਦੇ ਆਂ, ਬਾਕੀ ਉਦੋਂ ਬਾਅਦ ਫਿਰ ਆਪਾਂ ਚੱਲਾਂਗੇ ਗਰਾਊਂਡ 'ਚ। ਸੁਬਾਹ ਵੀ ਆਪਾਂ ਆਏ ਸੀ ਜੀ ਤੇ ਹੁਣ 9 ਕੁ ਵਜੇ ਦਾ ਨਜ਼ਾਰਾ ਦੇਖੋ ਪੁਸ਼ਕਰ ਲੇਕ ਦਾ, ਜਿੱਥੇ 52 ਘਾਟ ਬਣੇ ਹੋਏ ਆ ਅਲੱਗ-ਅਲੱਗ। ਸਾਨੂੰ ਪੁਸ਼ਕਰ 'ਚ ਸਭ ਤੋਂ ਵਧੀਆ ਜਿਹੜਾ ਰੈਸਟੋਰੈਂਟ ਹੈ ਉਹ ਦੋ ਇੱਥੇ ਹੀ ਮਿਲੇ ਨੇ, ਬਾਕੀ ਤਾਂ ਠੀਕ ਠਾਕ ਹੀ ਨੇ, ਆਪਣੇ ਖਾਣ ਵਾਲਾ ਸਮਾਨ ਨਹੀਂ ਮਿਲਦਾ। ਆਰਡਰ ਕਰ ਲਓ, ਮਿਕਸ ਕਰ ਲਓ, ਆਲੂ ਪਿਆਜ਼ ਕਰ ਲਓ। ਲਓ ਜੀ, ਨਰੂਲਾ ਜੀ ਦੀ ਸਪੈਸ਼ਲ ਡਰਿੰਕ ਆ ਗਈ। ਕਾਫੀ ਥੱਕੇ ਸੀਗੇ ਕੱਲ ਦੇ, ਇਸ ਕਰਕੇ ਡਰਿੰਕ ਮੰਗਾਉਣੀ ਪੈ ਗਈ ਸਾਨੂੰ। ਲਓ ਜੀ, ਆਪਣਾ ਆ ਗਿਆ ਡੋਸਾ। ਬ੍ਰੇਕਫਾਸਟ ਕਰਨ ਤੋਂ ਬਾਅਦ ਹੁਣ ਆਪਾਂ ਜਾਣਾਗਾ ਮੇਲਾ ਗਰਾਊਂਡ 'ਚ। ਬਾਜ਼ਾਰ 'ਚ ਕਾਫੀ ਭੀੜ ਹੁੰਦੀ ਹੈ, ਗੱਡੀ ਤਾਂ ਇੱਧਰ ਆ ਨਹੀਂ ਸਕਦੀ, ਬਾਈਕ ਤੇ ਤੁਸੀਂ ਆ ਸਕਦੇ ਹੋ ਜਾਂ ਆ ਸਕਦੇ ਹੋ ਪੈਦਲ।
ਬਹੁਤ ਵੱਡਾ ਮੇਲਾ ਯਾਰ, ਹੈ ਨਾ?
ਹਾਂ, ਦੱਸੀ ਜਾਂਦਾ ਸੀ ਉਹ, ਕਹਿੰਦੇ ਵੀ ਉਹ ਪਿੱਛੋਂ ਲੈ ਕੇ ਕਹਿੰਦੇ ਬਸ ਚੱਲ ਪਿਆ ਇਹ। ਬਸ ਹੁਣ ਆਈ ਗਾਹਾਂ ਆ ਕੇ ਦੂਜਾ ਮੇਲਾ ਆ ਜੀ ਵਿੱਚ ਪਸ਼ੂ ਮੇਲਾ।
ਤੁਰ ਕੇ ਤਾਂ ਉਹੀ ਆਪਣੇ ਕੁੱਤੇ ਫੇਲ ਹੋ ਜਾਂਦੇ ਹਨਾ।
ਤੁਰ ਕੇ ਨਹੀਂ ਲੋਟ ਆਉਂਦਾ ਜੀ ਇੱਥੇ ਤਾਂ।
ਹਾਂ, ਖੜੇ ਆ, ਉੱਠ ਜੇ।
ਹੋਰ ਉੱਠ ਦਾ ਬਾਬੇ ਸਾਰਾ ਵੱਡਾ।
ਆ ਦੇਖੋ, ਅੰਗਰੇਜ਼ ਬਹੁਤ ਫਿਰਦੇ ਆ ਹਨਾ।
ਵਾਧੂ ਵਾਧੂ।
ਬਾਹਰਲੀਆਂ ਕੰਟਰੀਆਂ ਤੋਂ ਬਹੁਤ ਟੂਰਿਸਟ ਆਇਆ ਦੇਖੋ। ਬੋਲੇ ਆਪਾਂ ਤਾਂ ਉੱਠ ਜੇ ਹੀ ਕਰਾ ਲਈਏ ਓਏ।
ਆ ਮੈਂ ਤਾਂ ਕਹੀ ਤਾਂ ਜਾਣਾ ਤੈਨੂੰ। ਘੁੰਮਣ ਕੇ ਬਾਬੇ ਬਾਬੇ ਗੱਡੀਆਂ ਕਰਾਤੀਆਂ ਇਹਨਾਂ ਨੂੰ।
ਆ ਗੱਡੀਆਂ ਕਰਾ ਦੀਆਂ, ਕੱਚੇ ਚ ਲਾ ਲਈਆਂ ਗੱਡੀਆਂ ਇਹਨਾਂ ਨੇ ਤਾਂ।
ਚੱਲੇ ਆ ਤਾਂ ਘੁੰਮਣ ਹੁਣ ਅਗਲੇ। ਇੱਥੋਂ ਰਾਹ ਮੁੜਦਾ।
ਇਹ ਹੈ ਜੀ ਸੈਂਡ ਆਰਟ ਤੇ ਇੱਥੇ ਟਿਕਟ ਲੱਗਦੀ ਹੈ 50 ਰੁਪਏ। ਤੇ ਇਹਨਾਂ ਨੇ ਮਿੱਟੀ ਤੇ ਆਪਦੀ ਕਾਰਾਗਰੀ ਕਰੀ ਹੋਈ ਹੈ। ਸੈਂਡ ਆਰਟ ਬਹੁਤ ਮਿਹਨਤ ਕੀਤੀ ਹੈ ਬੰਦੇ ਨੇ, ਜਿਹਨੇ ਵੀ ਕੀਤੀ ਹੈ। ਚੈੱਕ ਕਰੋ।
वो उसका पूरा उपयोग कर रहा है ना, वो अपने पास है।
ਵਾਕਈ ਕਾਬਲੇ ਤਾਰੀਫ ਹੈ ਯਾਰ ਇਹ ਤਾਂ। ਆ ਚੈੱਕ ਕਰੋ, ਜੈ ਵੀਰ ਤੇਜਾ ਜੀ। ਆ ਦੇਖੋ ਜੀ, ਟੂਰਿਸਟਾਂ ਨੂੰ ਇਸ ਤਰ੍ਹਾਂ ਮੇਲਾ ਘੁਮਾਇਆ ਜਾਂਦਾ ਹੈ। ਮੇਲਾ ਉਹ ਉੱਥੋਂ ਲੈ ਗਏ ਜੀ।
ਹਾਂ, ਉਹ ਜਿਹੜੇ ਸੈਂਡ ਵਾਲੇ ਸੀਗੇ, ਉਹ ਜਗ੍ਹਾ ਆ ਗਈ। ਠੀਕ ਹੈ, ਤੇ ਉਹ ਬਹੁਤ ਦੂਰ ਤੱਕ ਫੈਲਿਆ ਹੋਇਆ। ਤੇ ਆਪਾਂ ਜਿੰਨਾ ਕੁ ਪੋਸੀਬਲ ਹੋ ਸਕਿਆ, ਜਿੰਨਾ ਕੁ ਪੋਸੀਬਲ ਹੋ ਸਕਿਆ, ਉਨਾ ਕੁ ਘੁੰਮਾਂਗੇ ਫਿਰਾਂਗੇ। ਬਾਕੀ ਫੇਰ ਆਪਾਂ ਉਧਰ ਅਜਮੇਰ ਸ਼ਰੀਫ ਵੀ ਜਾਣਾ। ਆਹ ਦੇਖੋ, ਇੱਕ ਨੰਬਰ ਗੱਲਬਾਤ ਹੈ। ਆਪਣੇ ਪੰਜਾਬ ਵਾਲਿਆਂ ਦਾ ਲੈਵਲ ਹੀ ਅੱਡ ਹੈ। ਬਾਈਕਰ ਗਰੁੱਪ ਦੇ ਮੈਂਬਰ ਘੋੜਿਆਂ ਬਾਰੇ ਪੁੱਛ-ਗਿੱਛ ਕਰਦੇ ਹੋਏ ਤੇ ਜਾਣਕਾਰੀ ਲੈਂਦੇ ਹੋਏ। ਬਹੁਤ ਹੀ ਸੋਹਣਾ ਸੈਟਅਪ ਹੈ ਬਾਈਆਂ ਦਾ ਤੇ ਬਹੁਤ ਹੀ ਵਧੀਆ ਘੋੜੇ ਨੇ। ਅੱਛਾ,
ਅੱਛਾ, ਇਹਦੀ ਹਾਈਟ ਕਿੰਨੀ ਬਾਈ?
64। ਕਾਲੇ ਕਾਂਟੇ ਦਾ ਬੱਚਾ ਇਹ
ਕਿੰਨੇ ਉਮਰ ਬਾਈ ਇਹਦੀ?
ਘੋੜੇ।
ਸੇਜ। ਅੱਛਾ ਜੀ, ਵੀਡੀਓ ਦੇਖੀ ਸੀ ਮੈਂ ਜ਼ਿਆਦਾ।
ਆਹ ਸਾਰੇ ਬੱਚੇ ਤਿਆਰ ਕੀਤੇ ਹੋਏ। ਆਹ ਦੇਖ ਤੇਰਾ ਯਾਰ,
ਠੀਕ ਹੈ ਬਾਈ।
ਬਹੁਤ ਵਧੀਆ ਲੱਗਿਆ ਤੈਨੂੰ ਮਿਲ ਕੇ।
Thank you by, thank you.
Ricky ਮਸ਼ਹੂਰ ਹੋਇਆ ਸੀ ਭਗਵੰਤ ਮਾਨ ਦੀ ਵੀਡੀਓ ਨਾਲ।
ਹਾਂ, ਭਗਵੰਤ ਮਾਨ ਦੀ ਵੀਡੀਓ ਨਾਲ ਮਸ਼ਹੂਰ ਹੋਇਆ ਸੀ।
Shavi blogger ਬਣ ਗਿਆ।
ਬਹੁਤ ਵੱਡਾ ਸੈਟਅਪ ਹੈ ਯਾਰ, ਹਨਾ? ਬਰੀਡ ਕੰਪੀਟੀਸ਼ਨ ਹੋ ਰਿਹਾ ਇੱਥੇ, ਹਨਾ? ਇੱਧਰ ਉਤਰ ਜਾਂਦੇ ਨੇ। ਲੈ ਵੀ ਚੱਲ ਨੂਲੇ, ਲੈ ਚੱਲ। ਘੋੜਿਆਂ ਦਾ ਬਰੀਡ ਕੰਪੀਟੀਸ਼ਨ ਹੋ ਰਿਹਾ ਇੱਥੇ। ਇਹ ਜੀ ਘੋੜਿਆਂ ਦਾ ਬਰੀਡ ਕੰਪੀਟੀਸ਼ਨ ਹੋ ਰਿਹਾ।
ਆ ਦੇਖੋ ਜੀ ਮੁੰਡੇ।
ਉੱਥੇ ਪਿੱਛੇ ਆ ਉਹਨਾਂ ਦਾ ਸਟੱਡ ਫਾਰਮ
ਹੈ ਹਾਰਸ ਕੰਪੀਟੀਸ਼ਨ ਨੂੰ ਦੇਖਦੇ ਹੋਏ ਪੰਜਾਬ ਦੇ ਮੁੰਡੇ।
ਪੋਤੇ ਤਾਂ ਕਹਿੰਦੇ ਯਾਰ ਖਤਮ ਹੋ ਗਏ।
ਹੈ।
ਇੱਕ ਪੋਤਾ ਉਹ ਚੋਟੀ ਤੇ ਖੜਾ ਜੇ ਤੁਸੀਂ ਫੋਟੋ ਖਿੱਚਣੀਆਂ ਨੇ।
ਉਹ ਮੇਲਾ ਫਿਰ ਬਹੁਤ ਦਿਨਾਂ ਚੱਲੀ ਜਾਂਦਾ ਨਾ।
22 ਤਰੀਕ ਦਾ ਚੱਲਿਆ।
22 ਤਰੀਕ ਦਾ ਚੱਲਿਆ, ਬਹੁਤ ਦਿਨਾਂ ਦਾ ਮੇਲਾ ਚੱਲੀ ਜਾਂਦਾ, ਇਸ ਕਰਕੇ ਫਿਰ ਉਹ ਹੈ।
ਹੁਣ ਕਹਿੰਦੇ ਬਹੁਤ ਮੁਕਾਬਲੇ ਨੇ ਜਿਹੜੇ ਉਹਦਾ ਮੇਨ ਗਰਾਊਂਡ 'ਚ ਚੱਲ ਰਿਹਾ ਮੁਕਾਬਲੇ।
ਯਾਰ ਆਪਾਂ ਉਹ ਆਪਣਾ ਮੈਨੂੰ ਐਂ ਲੱਗਦਾ ਵੀ ਉਹ ਆਪਾਂ ਜਿਹੜਾ ਉੱਪਰ ਮੰਦਿਰ ਹੈ ਉਹ ਦੇਖਣਾ ਰਹਿ ਜਾਊਗਾ, ਮੈਨੂੰ ਐਂ ਲੱਗਦਾ।
ਉਹਦਾ ਗੱਡੀਆਂ ਖੜੀਆਂ ਜਾਂ ਬੰਦ ਆ ਤਾਂ।
ਹਾਂ, ਕਿਉਂਕਿ ਉਹ ਜਿਹੜਾ ਰੋਪ ਰਸਤੇ 'ਚ ਰੋਪ ਵੇ ਬਣਿਆ ਹੋਇਆ, ਉਹ ਤਾਂ ਵਿਚਾਲੇ ਹੀ ਖੜੀਆਂ ਨੇ। ਚਲ ਕੋਈ ਨਹੀਂ,
ਹੱਥ ਨਾਲ ਰੈਸਟ ਹੀ ਕਰ ਰਹੇ ਨੇ।
ਪੌੜੀ ਚੜ੍ਹਦੇ
ਪੌੜੀ ਨਹੀਂ ਬਾਬੇ, ਕੁਛ ਚੀਜ਼ਾਂ ਅਗਲੀ ਵਾਰ ਵਾਸਤੇ ਵੀ ਛੱਡ ਕੇ ਜਾਣੀਆਂ ਚਾਹੀਦੀਆਂ ਨੇ ਨਾ, ਫੇਰ ਹੀ ਨਵੇਂ ਬੰਦੇ ਆਉਣਗੇ।
ਫੇਰ ਹੀ ਨਵੇਂ ਬੰਦੇ ਆਉਣਗੇ।
ਇੱਧਰ ਦੇਖ ਆਉਂਦੇ ਆ।
ਹਰਿਆਣੇ ਦੇ
ਐਡ ਗੱਲਬਾਤ ਹੀ ਹੈ ਨਾ।
ਕਿਹੜੇ ਘੋੜੇ ਕਹੇ ਜਾਂਦੇ ਇਹਨਾਂ ਨੂੰ?
ਨੁਕਰਾ।
ਇਹ ਬਾਈ ਹਰਿਆਣੇ ਤੋਂ ਆ ਫਾਰਮ ਬਾਈ ਉਹਨਾਂ ਦਾ। ਇੱਧਰ
ਰਾਏ ਸਟੱਡ ਫਾਰਮ।
ਉਹ ਬੜਾ ਹੋ ਗਿਆ, ਉਹਦੇ ਬਾਅਦ ਢੋਲੇ ਆ ਗਏ ਨੇ, ਡੱਬ ਪੈ ਗਏ ਤਾਂ ਫੁਲਵੈਰੀ ਹੋ ਗਈ।
ਆ ਨੁਕਰੇ ਹੋਣੇ
ਹੈ ਇਹ ਫੁਲਵੈਰੀ ਹੋ ਗਈ। ਮੱਛੀ ਨਾਲ ਦੁੱਧ ਵੀ ਲੈ ਲੂਗਾ, ਮੱਛੀ ਨਾਲ ਦੁੱਧ ਵੀ ਲੈ ਆਉਣਾ। ਕਈ ਵਾਰੀ ਅਸੀਂ ਜਿਵੇਂ ਦਾ ਨਾਮ ਲਿਖਿਆ। ਤੇ ਬਾਈ ਉਹ ਰੈਸਟ ਪਾ ਰਹੇ ਨੇ। ਇਹ ਗਲ ਫੜਦੇ ਹੁੰਦੇ ਨੇ, ਰੋੜੇ ਨਾਲ ਬੰਨਿਆ ਹੋਇਆ ਇਹ।
ਹੈ।
ਕੱਲਾ ਰੋੜੇ ਨਾਲ ਬੰਨਿਆ ਹੋਇਆ ਇਹ।
ਵੜਦੇ ਤਾਂ ਬਹੁਤ ਭੈੜਾ ਨੇ, ਆਪਾਂ ਕਿਹੜਾ ਕੋਲੇ ਜਾਂਦੇ ਆ ਤਾਂ। ਆ ਜਾਓ ਆਫ ਰੋਡਰ ਮੁੰਡੇ ਆ ਗਏ, ਆਜੋ ਆਜੋ ਆਜੋ।
ਮੁੰਡੇ ਦੇ ਮੂੰਹ ਤੇ ਬੜੇ ਛੱਡ
ਮੁੰਡਿਆਂ ਦੇ ਕਿਹੜਾ ਥੁੱਕ ਮੂੰਹ ਤੇ ਲੱਗਿਆ ਹੋਇਆ ਹੈ।
ਮੁੰਡੇ ਕਿਤੇ ਵਾਲ ਇਕੱਠੇ ਕਰੀ ਜਾਂਦੇ ਆ।
ਆਜੋ। ਜਾਦੂ ਕਹਿੰਦਾ ਮੈਂ ਕੈਨੇਡਾ ਜਾਣਾ, ਮੇਰੀ ਘਰ ਵਾਲੀ ਕੁੱਟੂਗੀ ਜੇ ਇਹ ਕੁਛ ਕਰਤੇ ਵੀਡੀਓ 'ਚ ਦੇਖ ਲਿਆ।
ਆ ਦੇਖੋ ਜੀ, ਇਹ ਬਿਹਾਈਂਡ ਦਾ ਸੀਨ, ਇਹ ਚੀਜ਼ਾਂ ਨੇ। ਤੁਸੀਂ ਜਿਹੜਾ ਤੁਸੀਂ ਹਾਂ ਜਿਹੜਾ ਨਹੀਂ ਜਿਹੜਾ ਤੁਸੀਂ ਬਲੌਗਾਂ 'ਚ ਦੇਖਦੇ ਵੀ ਐ ਮੋਟਰਸਾਈਕਲ 500 ਕਿਲੋਮੀਟਰ ਚਲਾਇਆ ਬੰਦ ਕਮਰਿਆਂ 'ਚ, ਐ ਮਸਾਜਾਂ ਕਰਾ ਕਰਾ ਕੇ ਗੱਡੀਆਂ ਚੱਲਦੀਆਂ ਨੇ, ਫੇਲ ਹੋ ਜਾਂਦੇ। ਹਾਂ, ਉਹ ਤਾਂ 150 ਕਿਲੋਮੀਟਰ ਦੇ ਸਿੱਧੇ ਸਟ੍ਰੈਚ ਮਾਰੇ ਆਏ, ਫਿਰ ਮਾਲਸ਼ਾਂ ਕਰਾਉਣੀਆਂ ਪੈਂਦੀਆਂ ਬੰਦਿਆਂ ਨੂੰ। ਇਹ ਤਾਂ ਦਿਖਾਉਂਦੇ ਨਹੀਂ ਅਸੀਂ ਵੀਡੀਓ 'ਚ ਬਾਹਲਾ ਚੀਜ਼ਾਂ, ਪਰ ਚੱਲ ਅੱਜ ਦਿਖਾ ਦਿੰਨੇ ਆ ਵੀ ਐਂ ਵੀ ਬਣਦੀ ਹੈ ਬੰਦੇ ਨਾਲ। ਆ ਦੇਖ, ਆ ਦੇਖ, ਇਹ ਅਸਲੀਅਤ ਇਹੋ ਜਿਹੀ ਹੁੰਦੀ ਹੈ। ਤੁਸੀਂ ਸੋਚਦੇ ਹੋ ਵੀ ਨਰੂਲਾ ਬਾਹਲਾ ਤਕੜਾ ਮੁੱਛਾਂ ਖੜੀਆਂ ਰੱਖਦਾ ਹੈ। ਔਲਖ ਸਾਹਿਬ ਚੱਲੀਏ ਆਪਾਂ ਤੋਂ ਚੱਲਣਾ ਆਪਾਂ ਅਜਮੇਰ, 25 ਕੁ ਕਿਲੋਮੀਟਰ ਹੈ। ਖਿੱਚ ਦੋ ਕਰਾ ਗੱਡੀ। ਹੁਣ ਮੋਟਰਸਾਈਕਲਾਂ ਤੋਂ ਗੱਡੀਆਂ ਤੇ ਆ ਗਏ ਤੇ ਗੱਡੀਆਂ ਤੋਂ ਫੇਰ ਸ਼ਾਮ ਜਿਹੇ ਨੂੰ ਪੈਦਲ ਹੋ ਜਾਂਗੇ। ਨਹੀਂ ਪੈਦਲ ਵੀਰੇ। ਵਾਹ ਦੇਖੋ ਐਕਸਰਸਾਈਜ਼ਾਂ ਕਰਦੇ ਆ ਮੁੰਡੇ। ਚਲੋ ਕਰੋ ਆਰਡਰ ਫਿਰ ਕੁਛ ਖਾਈਏ, ਲੰਚ ਦਾ ਟਾਈਮ ਹੋ ਗਿਆ। ਕਚੋਰੀਆਂ ਕਚਾਰੀਆਂ ਦੇਖੋ ਯਾਰ ਰਾਜਸਥਾਨ। ਔਲਖ ਸਾਹਿਬ ਮੂਹਰੇ ਇੰਨੇ ਕੁ ਪਕੌੜੇ ਧਰਤੇ ਦਾ ਕੀ ਬਣੂ ਕੀ।
ਇਹਦਾ ਟੈਸਟਿੰਗ ਲਈ ਆਏ ਆ।
ਆ ਗਈ। ਚਲੋ ਯਾਰ, ਇਹ ਹੈ ਜੀ ਅਜਮੇਰ ਸ਼ਹਿਰ ਦੀ ਅਨਾ ਸਾਗਰ ਝੀਲ। ਇਹ ਲਗਭਗ 300 ਕਿੱਲੇ 'ਚ ਹੈ। ਫਾਈਨਲੀ ਜੀ ਅਸੀਂ ਪਹੁੰਚ ਗਏ ਅਜਮੇਰ ਸ਼ਰੀਫ ਦਰਗਾਹ ਤੇ। ਤੇ ਮੁੰਡਿਆਂ ਨੇ ਬੂਟ ਬਾਟ ਲਾਹ ਕੇ ਹੱਥ ਪੈਰ ਧੋ ਲਏ।
ਇਹ ਬਾਈ ਸਾਨੂੰ ਆਪਣਾ ਭਰਾ ਗਾਈਡ ਕਰ ਰਿਹਾ।
ਬਹੁਤ ਵੱਡੇ ਨੇ ਇਹ।
यहाँ पे खाना बनता है अभी कि पहले?
ਪਹਿਲੇ ਮੱਥਾ ਟੇਕਿਆ ਨਾ, ਫਿਰ ਦੇਖ, ਪਹਿਲੇ ਮੱਥਾ।
ਉਹ ਆਪਾਂ ਫਿਰ ਚੜਾ ਲੈਂਦੇ ਆ, ਫਿਰ ਆਪਾਂ ਲੇਟ ਵਾਲੇ ਹੋ ਜਾਂਗੇ। ਆਪਾਂ ਬਾਹਰ ਚੜਾ ਦਿੰਦੇ ਆ, ਲੇਟ ਵਾਲੇ ਹੋ ਜਾਂਗੇ ਆਪਾਂ। ਚਲੋ ਕਦੇ ਸਫਾਈ ਚੱਲੀ ਜਾਂਦੀ ਐਂ ਤਾਂ ਅੱਧਾ ਘੰਟਾ। ਚਲੋ ਮੱਥਾ ਟੇਕਣੀ। ਚਲੋ ਚਲੋ, ਬਹੁਤ ਵੱਡੀ ਦੇਗ ਹੈ, ਦੇਖਦੇ ਆ। ਚਲੋ ਬਹੁਤ ਵੱਡੀ ਦੇਗ ਹੈ ਨਾ ਯਾਰ ਇਹ 'ਚ।
ਕਿਸੇ ਟਾਈਮ ਖਾਣਾ ਬਣਦਾ ਹੋਊਗਾ ਨਾ। ਇੱਕ ਉਧਰਲੇ ਪਾਸੇ ਹੈ। ਤੇ ਅਜਮੇਰ ਸ਼ਹਿਰ ਦੇ ਵਿੱਚ ਇੱਕ ਫੋਰਟ ਵੀ ਹੈ, ਜਿਹੜਾ ਕਿ ਸਾਡੇ ਕੋਲੇ ਹੁਣ ਟਾਈਮ ਨਹੀਂ ਹੈਗਾ, ਪਰ ਉਹ ਅਸੀਂ ਹੁਣ ਨੈਕਸਟ ਟਾਈਮ ਵਾਸਤੇ ਛੱਡਤਾ। ਜਦੋਂ ਨੈਕਸਟ ਟਾਈਮ ਆਵਾਂਗੇ ਤਾਂ ਜ਼ਰੂਰ ਫੋਰਟ ਦੇਖ ਕੇ ਜਾਵਾਂਗੇ, ਕਿਉਂਕਿ ਜੇ ਸਾਰੀਆਂ ਚੀਜ਼ਾਂ ਕੰਪਲੀਟ ਕਰ ਗਏ ਤਾਂ ਮੁੜ ਕੇ ਫਿਰ ਸਾਡਾ ਆਉਣ ਨੂੰ ਜੀ ਨਹੀਂ ਕਰਨਾ। ਹਾਂ, ਆਏ ਅਸੀਂ ਪੁਸ਼ਕਰ ਆ, ਪਰ ਅਜਮੇਰ ਸ਼ਰੀਫ ਦਰਗਾਹ ਦੇਖ ਗਏ। ਚਲੋ ਲੇਕ ਹੈ ਪਰਲੇ ਪਾਸੇ, ਉਹ ਵੀ ਦੇਖੀ ਸੀ, ਕੁਛ ਕੁਛ ਇਧਰੋਂ ਦੇਖ ਲਈ। ਇਹ ਆ ਗਏ ਜੀ ਰਾਜਸਥਾਨ ਦਾ ਮਿੰਨੀ ਹਿਮਾਚਲ। ਉਹ ਟਰੈਕ ਤੇ ਚੱਲੀਏ, ਮੈਨੂੰ ਤਾਂ ਫੀਲਿੰਗ ਜੀ ਆਉਣ ਲੱਗ ਗਈ ਯਾਰ।
ਲੈਣਾ ਪਿਆ ਹੈ।
ਮੁੰਡਾ ਨਕਸ਼ਾ ਦੇਖ, ਕਿਤੇ ਪੁਸ਼ਕਰ ਦੀ ਥਾਂ ਤੇ ਹੋਰ ਕਿਤੇ ਵਗ ਜਾਈਏ।
ਪੁਸ਼ਕਰ ਭਾਈ।
ਉਹ ਆਹ ਨਾਲਾ ਜਾ ਆ ਗਿਆ ਸੁੱਕਾ ਜਿਹਾ ਜੀ ਤੇ ਸਵੇਰੇ ਸਾਈਕਲਿੰਗ ਕਰਦੇ ਸੀ ਆ ਨਾਲ ਨਾਲ।
ਅੱਛਾ, ਉਹ ਮੈਂ ਤਾਂ ਐਂ ਜੇ ਲੱਗੇ, ਮੈਂ ਕਿਹਾ ਪਾਣੀ ਪੂਣੀ ਨਾ ਛੱਡ ਦੇਣਾ, ਇਹਦੇ ਵਿੱਚ ਤੁਰੇ ਫਿਰਦੇ ਆ।
ਨਾਲੇ ਸਾਈਕਲ ਵਾੜ ਲਿਆ ਸੀ।
ਹੋਰ।
ਆਫ ਰੋਡਿੰਗ।
ਲਓ ਜੀ, ਫਾਈਨਲੀ ਜੀ ਅਸੀਂ ਇੰਨੀ ਭੀੜ ਭਾੜ ਤੋਂ ਬਾਅਦ ਬ੍ਰਹਮਾ ਮੰਦਿਰ ਪਹੁੰਚ ਤੇ ਸਾਹਮਣੇ ਮੰਦਿਰ ਹੈ ਔਲਖ ਸਾਹਿਬ। ਚਲੋ ਚੱਲਦੇ ਹਾਂ। ਯਾਦਵਿੰਦਰ ਯਾਦੂ ਨੂੰ ਕੋਲ ਰੱਖੋ, ਮੇਰੇ ਕੈਨੇਡਾ ਵਾਲੇ ਯਾਰ ਨੂੰ ਕਿਤੇ ਗਵਾਚ ਜੇ। ਇਸ ਟਾਈਮ ਆਪਾਂ ਖੜੇ ਹਾਂ ਜੀ ਬ੍ਰਹਮਾ ਮੰਦਿਰ ਦੇ ਬਾਹਰ ਤੇ ਪੰਡਤ ਜੀ ਨਾਲ ਗੱਲਬਾਤ ਕਰ ਰਹੇ ਨੇ ਮੁੰਡੇ। ਬ੍ਰਹਮਾ ਮੰਦਿਰ ਦੇ ਦਰਸ਼ਨ ਕਰਨ ਤੋਂ ਬਾਅਦ ਮੁੰਡਿਆਂ ਦੀ ਸਪੈਸ਼ਲ ਫਰਮਾਇਸ਼ ਤੇ ਕਚੋਰੀ ਵਾਲਾ ਭਾਲਿਆ ਜਾ ਰਿਹਾ ਹੈ। ਹੈ ਖਸਤਾ ਕਚੋਰੀ। ਬਾਈ ਨੇ ਕੈਂਚੀਆਂ ਨਾਲ ਕੱਟਤੀਆਂ ਕਚੋਰੀਆਂ, ਕੈਂਚੀਆਂ ਨਾਲ ਕਚੋਰੀਆਂ ਕੱਟ ਕੇ ਪਾ ਪਾ ਦਾ।
ਕੈਂਚੀਆਂ ਨਾਲ ਕਚੋਰੀਆਂ ਕੱਢ ਛੱਡੀਆਂ।
ਔਰ ਕਿੱਧਰ ਭੱਜ ਗਿਆ?
ਮਿਰਚਾਂ ਨਹੀਂ ਆ, ਮੈਂ ਕਿਹਾ ਖਾ ਕੇ ਦੇਖ। ਫੜ ਮਿਰਚੀ ਤਾਂ ਨਹੀਂ ਖਾਂਦਾ ਮੈਂ। ਚੱਲ ਨਾ ਖਾ, ਤੂੰ ਦੇਖ ਦੇਖ ਤਾਂ ਸਕਦਾ ਹੈਗਾ। ਫੜੋ ਜੀ, ਸਾਰੇ ਫੜਿਆ ਸਾਰੇ ਫੜ ਲਓ।
ਇਹ ਹੈ ਜੀ ਕੜੀ ਕਚੋਰੀ।
ਕਿਆ ਬਾਤ ਤੁਹਾਨੂੰ ਕੜੀ ਕਚੋਰੀ ਹੁੰਦੀ ਹੈ।
ਕੜੀ ਕਚੋਰੀ ਹੁੰਦੀ ਹੈ। ਅੱਛਾ ਜੀ। ਹਾਂ ਜਾਦੂ ਜੀ, ਤੁਸੀਂ ਸ਼ਾਪਿੰਗ ਕਰ ਲਈ?
ਕਰ ਲਈ ਜੀ, ਕਰ ਲਈ।
ਭਰਜਾਈ ਨੇ ਗਾਲਾਂ ਤਾਂ ਨੀ ਦਿੱਤੀਆਂ?
ਨਹੀਂ, ਮੈਂ ਕਵੀ ਨਹੀਂ ਹੈਗਾ ਗਾਲਾਂ ਖਾਊਂਗਾ।
ਆਏ ਬਾਲੇ ਭੈੜੇ ਉਹ ਮਾਰਦਾ ਯਾਰ। ਇਹ ਬਲੌਗ 'ਚ ਆਪਾਂ ਜ਼ਰੂਰ ਪਾਵਾਂਗੇ। ਹਾਂ ਮੁੰਡਿਆ, ਆਏ ਕਿੰਨਾ ਕੁ ਸਮਾਨ ਖਰੀਦੋਗੇ ਯਾਰ, ਇੰਨਾ ਕੁ ਡਰਦੇ ਆ ਜਾਓ। ਆਏ ਆਏ ਖੁਸ਼ੀ ਮਿਲਦੀ।
ਅਸੀਂ ਪੁਸ਼ਕਰ ਦੇ ਮੇਲਾ ਗਰਾਊਂਡ ਦੇ ਵਿੱਚ ਖੜੇ ਆ ਜੀ, ਤੇ ਜਿਹੜਾ ਤੁਸੀਂ ਸਾਹਮਣੇ ਇੱਕ ਦ੍ਰਿਸ਼ ਦੇਖ ਰਹੇ ਹੋ, ਇਹ ਕੱਲੀਆਂ ਲਾਈਟਾਂ ਨਹੀਂ ਹੈਗੀਆਂ, ਇਹ ਝੂਲੇ ਨੇ। ਅਸੀਂ ਕਾਫੀ ਦੂਰ ਖੜੇ ਆ, ਤਾਂ ਕਰਕੇ ਤੁਹਾਨੂੰ ਲੱਗਦਾ ਵੀ ਇਹ ਕੱਲੀਆਂ ਲਾਈਟਾਂ ਨੇ, ਪਰ ਇਹ ਚੰਡੋਲਾਂ ਨੇ, ਝੂਲੇ ਨੇ। ਵਿਊ ਚੈੱਕ ਕਰੋ ਕਿੰਨਾ ਸੋਹਣਾ ਹੈ।
संगीत निर्देशक के रूप में संगीत और कोरियोग्राफर के साथ शास्त्रीय संगीत
ਆ ਗਿਆ ਕਰੀਬੂ। ਓਏ ਤੁਹਾਡੀ ਐਪ। ਓ ਖੜ ਜਾ, ਮੈਂ ਵੀ ਆਉਣਾ। ਹੈਲੋ, ਆਉਣਾ ਇੱਕ ਮਿੰਟ।
ਜਾਓ, ਜਲਦੀ ਜਾਓ।
ਹਲੇ ਨਾ ਆ ਜਲੂਸ ਜਲੂਸ ਦੇਖ ਲੈਣੇ ਦੋ ਮਿੰਟ। ਏ ਤੁਹਾਡੀ। ਚਲੋ ਖੜਾ ਕਰੋ। ਓਏ ਨਾ ਜਲੂਸ ਓਏ ਟਾਈਮ ਜੀ, ਤੁਸੀਂ ਸਿੱਧਾ ਲਾਈਵ ਦੇਖ ਰਹੇ ਹੋ ਉੱਠ ਤੋਂ ਲਾਈਵ।
ਉੱਠ ਤੋਂ ਦਿਖਾ ਰਹੇ ਆ। ਉਹ ਬੰਦਿਆਂ ਦੇ ਨਾਲ ਝਾੜਦੀ।
ਉਹ ਕਹਿੰਦੇ ਦੇਖੀ ਟੱਕਰ ਨਾ ਕਰਦੀ
ਓਏ ਓਏ, ਟੱਕਰ ਨਾ ਕਰਦੀ ਓਏ।
ਇਹ ਜੀ ਬਾਲੀਵੁੱਡ ਨਾਈਟ ਚੱਲ ਰਹੀ ਹੈ ਤੇ ਹੁਣ ਸੰਗੀਤ ਪ੍ਰੋਗਰਾਮ ਹੋ ਰਿਹਾ ਹੈ। ਤੇ ਕਰਾਊਡ ਦੇਖੋ, ਕਾਫੀ ਕਰਾਊਡ ਹੈ। ਜਿਹੜੇ ਇੱਥੇ ਲੋਕ ਆਉਂਦੇ ਨੇ, ਇਕੱਲੇ ਮੇਲਾ ਦੇਖਣ ਨਹੀਂ ਆਉਂਦੇ, ਮੰਨ ਲਓ ਲੋਕਾਂ ਦੀ ਆਸਥਾ ਵੀ ਹੈ। ਜਿਹੜਾ ਇੱਥੇ ਮੰਨ ਲਓ ਝੀਲ ਹੈ, ਉਹ ਜਿਹੜੇ ਘਾਟ ਬਣੇ ਹੁੰਦੇ ਆ, ਉੱਥੇ ਪੂਜਾ ਵਗੈਰਾ ਹੁੰਦੀ ਹੈ ਇਹਨਾਂ ਦੀ, ਉਹ ਕਰਨ ਵੀ ਬਹੁਤ ਲੋਕ ਆਉਂਦੇ ਨੇ। ਬਹੁਤ ਵੱਡਾ ਵਾਲਾ।
ਬੜਾ ਵੱਡਾ ਜੁਗਾੜ ਮੰਡ।
ਹਾਂ ਵੀ, ਖਾ ਲਓ, ਖਾ ਲਓ, ਖਾ ਲਓ। ਹੋ ਚੱਕ ਲਓ, ਕਰੋ ਕਰੋ। ਬਹੁਤ ਵੱਡਾ ਮੇਲਾ ਹੈ।
ਨਾ ਜੰਬੋ ਜੱਕ ਤੇ ਬੈਠੋ।
ਹੈ?
ਉਹ ਜੰਬੋ ਜੱਕ ਤੇ ਬੈਠੋ ਜਿਹੜਾ ਘੁੰਮਦਾ ਹੁੰਦਾ ਪੂਰਾ 90 ਡਿਗਰੀ।
ਕਰਾ ਲਓ ਫੋਟੋ, ਕਰਾ ਲਓ ਬਾਈ ਨਾ, ਅੰਕਲ ਨਾ।
ਦੂਜੇ ਨੂੰ ਸਿੱਧੀ ਕਰ ਲਓ। ਸਾਰੀ ਕਰਾ ਲਓ ਫੋਟੋ।
ਕੋਈ ਚੱਕ ਇੱਧਰ ਕਰੀ, ਉਹ ਇੱਧਰ ਤਾਂ ਕਰ ਬੜੀ ਵੀ।
ਬਣ ਗਈ, ਬਣ ਗਈ।
ਹੁਣ ਮੁੰਡੇ ਜੀ ਸਾਰਾ ਮੇਲਾ ਖਾ ਕੇ ਭੁੱਖੇ ਨੇ, ਹੁਣ ਖਾਣਾ ਖਾਣ ਦੀ ਤਿਆਰੀ ਚੱਲ ਰਹੀ ਹੈ।
ਹੁਣ ਕੋਈ ਡੋਸਾ ਕਹੀ ਜਾਂਦਾ, ਕੋਈ ਤੰਦੂਰੀ ਪਰੌਂਠਾ ਕਹੀ ਜਾਂਦਾ, ਕੋਈ ਇੱਧਰ ਸਾਫ।
ਡੇ ਆਫ the moment ਇਹੀ ਆ। ਹਲੋ ਨਰੂਲਾ ਜੀ, ਰੋਟੀ ਲਾ ਦੇ ਬਾਈ।
ਲੈ ਵੀ।
ਜਲੇਬੀ ਲਾਓ ਯਾਰ ਪਹਿਲਾਂ।
ਨਹੀਂ, ਅਭੀ ਰੁਕ ਜਾਓ ਯਾਰ, ਕੁਝ ਵੀ ਨਹੀਂ ਲਾਣਾ।
ਚੱਲ ਚੱਲ। ਆਏ ਹਾਏ, ਬੈਠੇ ਬੈਠੇ ਤੇ ਸਾਡਾ ਇੱਥੇ ਆਉਣਾ ਸਫਲ ਹੋ ਗਿਆ, ਕਿਉਂਕਿ ਹਲਕੀ ਹਲਕੀ ਬਾਰਿਸ਼ ਆਉਣ ਲੱਗ ਗਈ। ਇਧਰੋਂ ਦੁੱਧ ਆ ਗਿਆ, ਇਧਰੋਂ ਦੇਖੋ ਬਾਰਿਸ਼ ਆ ਗਈ। ਹੁਣ ਆਪਾਂ ਜਾ ਸਕਦੇ ਹਾਂ। ਆਪਾਂ ਔਲਖ ਮੀਂਹ ਪਵਾਉਣੀ ਆਏ ਸੀ ਆਪਾਂ। ਕਰੋ ਜੀ ਮਾਹੌਲ। ਤਰਨਾ ਤਰਨਾ, ਆਪਣੇ ਆਉਣ ਤੇ ਰੱਬ ਖੁਸ਼ ਹੋ ਗਿਆ, ਬਾਰਿਸ਼ ਆਉਣ ਲੱਗ ਗਈ।
ਕਹਿੰਦਾ ਬਸ ਗੜੇ ਹੀ ਨਹੀਂ ਪਏ ਬਾਕੀ।
ਹਾਂ,
ਗੜੇ ਪੈਣਗੇ ਜਦੋਂ ਆਪਾਂ ਹੋਟਲ ਤੇ ਵਗ ਗਏ।
ਨਹੀਂ, ਹਾਂ, ਰੱਬ ਖੁਸ਼ ਹੋ ਗਿਆ ਵੀ ਬੰਦੇ ਆ ਗਏ ਪੰਜਾਬ ਤੋਂ, ਕਿੰਨੇ ਚਿਰ ਦਾ ਉਡੀਕਦਾ ਸੀ, ਨਾਲ ਦੀ ਨਾਲ ਮੀਂਹ ਪਾਤਾ।
ਪੁਰਾਣੇ ਸਮੇਂ 'ਚ ਪੁਰਾਣੇ ਸਮੇਂ 'ਚ ਬ੍ਰਹਮਾ ਜੀ ਨੇ ਫੁੱਲ ਸਿੱਟੇ ਸੀ, ਆਪਾਂ ਮੀਂਹ ਆਪਣੀ ਉਹਦੇ ਨਾਲ ਮੀਂਹ ਆ ਗਿਆ, ਖੁਸ਼ ਹੋ।
ਹਾਂ, ਵਾਹ ਜੀ, ਕੀ ਬਾਤ ਹੈ, ਵਰਲਡ ਲੈਵਲ ਦੀ ਗੱਲਬਾਤ ਹੈ। ਮੀਂਹ ਆ ਗਿਆ, ਸਹੀ ਗੱਲ ਹੈ, ਖੁਸ਼ ਹੋ ਗਏ ਬਾਈ।
ਟਾਈਮ ਹੋ ਗਿਆ ਜੀ 11 ਕੁ ਵਜੇ ਦਾ ਤੇ ਅਸੀਂ ਡਿਨਰ ਵਗੈਰਾ ਕਰ ਲਿਆ ਤੇ ਮੇਲਾ ਵਗੈਰਾ ਦੇਖ ਕੇ, ਘੁੰਮ ਫਿਰ ਕੇ ਅਸੀਂ ਹੁਣ ਆਪਦੇ ਹੋਟਲ 'ਚ ਆ ਗਏ। ਤੇ ਅੱਜ ਦਾ ਦਿਨ ਸੀ ਜਿਹੜਾ ਉਹ ਬਹੁਤ ਵਧੀਆ ਰਿਹਾ ਤੇ ਕਾਫੀ ਅਸੀਂ ਘੋੜੇ ਦੇਖੇ, ਮੰਨ ਲਓ ਮੇਲੇ ਘੁੰਮੇ, ਅਜਮੇਰ ਗਏ, ਦਰਗਾਹ ਦੇਖੀ ਤੇ ਕਾਫੀ ਫਨ ਕਰਿਆ। ਤੇ ਹੁਣ ਅਸੀਂ ਬਸ ਸੌਣ ਦੀ ਤਿਆਰੀ ਕਰ ਲਈ ਤੇ ਜਿਹੜਾ ਸਵੇਰ ਦਾ ਪ੍ਰੋਗਰਾਮ ਹੈ, ਸਵੇਰੇ ਆਪਾਂ ਕੋਸ਼ਿਸ਼ ਕਰਾਂਗੇ ਵੀ 6 ਵਜੇ ਨੂੰ ਆਪਾਂ ਇੱਥੋਂ ਚਾਲੇ ਪਾ ਦਈਏ ਵਾਪਸ। ਬਾਕੀ ਕੋਸ਼ਿਸ਼ ਹੀ ਹੈ, ਬੰਦੇ ਉੱਠਣਗੇ ਉਸ ਦੇ ਹਿਸਾਬ ਨਾਲ ਹੀ ਪਤਾ ਲੱਗੂਗਾ। ਤੇ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ ਜੀ।